Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹਿਰ ਵਿੱਚ ਦੁਕਾਨਦਾਰਾਂ ਵੱਲੋਂ ਸੜਕ ਤੇ ਕੀਤੇ ਗਏ ਨਜਾਇਜ਼ ਕਬਜ਼ਿਆਂ ਦੀ ਤੋੜ-ਫੋੜ ਕਰਨ ਅਤੇ ਦੁਕਾਨਦਾਰਾਂ ਦੇ ਬੋਰਡ ਅਤੇ ਸਮਾਨ ਚੁੱਕ ਕੇ ਲੈ ਜਾਣ ਦੇ ਰੋਸ ਵਜੋਂ ਸ਼ਹਿਰ ਦੇ ਮੁੱਖ ਬਾਜ਼ਾਰਾਂ ਦੇ ਦੁਕਾਨਦਾਰ ਅੱਜ ਧਰਨੇ ਤੇ ਬੈਠ ਗਏ ਸਨ, ਪਰ ਦੇਰ ਸ਼ਾਮ ਤਹਿਸੀਲਦਾਰ ਅਤੇ ਐਸਐਚਓ ਸਿਟੀ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਾ ਸੁਨੇਹਾ ਦੁਕਾਨਦਾਰਾਂ ਤੱਕ ਪਹੁੰਚਾਉਣ ਤੋਂ ਬਾਅਦ ਧਰਨਾ ਸਮਾਪਤ ਕਰ ਦਿੱਤਾ ਗਿਆ ਹੈ। ਧਰਨਾ ਖਤਮ ਹੁੰਦੇ ਹੀ ਜਿਨ੍ਹਾਂ ਦੁਕਾਨਦਾਰਾਂ ਦੀਆਂ ਦੁਕਾਨਾਂ ਤੋੜੀਆਂ ਗਈਆਂ ਸੀ, ਉਹਨਾਂ ਨੇ ਆਪਣੀ ਟੁੱਟੀਆਂ ਦੁਕਾਨਾਂ ਦਾ ਮਲਬਾ ਸਮੇਟਣਾ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਦੁਬਾਰਾ ਦੁਕਾਨਾਂ ਲਗਾ ਸਕਣ। ਉੱਥੇ ਹੀ ਦੁਕਾਨਦਾਰਾਂ ਦਾ ਦਾਅਵਾ ਹੈ ਕਿ ਟ੍ਰੈਫਿਕ ਸਮੱਸਿਆ ਦਾ ਮੁੱਖ ਕਾਰਨ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ੇ ਨਹੀਂ, ਬਲਕਿ ਸ਼ਹਿਰ ਦੀਆਂ ਸੜਕਾਂ ਤੇ ਕੀਤੀ ਜਾ ਰਹੀ ਨਾਜਾਇਜ਼ ਪਾਰਕਿੰਗ ਹੈ। ਕੱਲ੍ਹ ਬਾਰਾਂ ਵਜੇ ਦੇ ਕਰੀਬ ਦੁਕਾਨਦਾਰਾਂ ਦਾ ਵਫਦ ਡਿਪਟੀ ਕਮਿਸ਼ਨਰ ਨੂੰ ਮਿਲੇਗਾ ਤੇ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਦੇ ਵੀ ਨੁਕਤੇ ਦੱਸੇਗਾ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਸਾਡੇ ਮਾਨਯੋਗ ਤਹਿਸੀਲਦਾਰ ਸਾਹਿਬ ਸਾਡੇ ਮਾਨਯੋਗ ਡੀਸੀ ਸਾਹਿਬ ਦਾ ਮੈਸੇਜ ਲੈ ਕੇ ਆਏ ਸੀ ਔਰ ਜਦੋਂ ਉਹਨਾਂ ਨੇ ਸਾਨੂੰ ਠੀਕ ਆਸ਼ਵਾਸਨ ਦਿੱਤਾ ਕਿ ਬਾਰਾਂ ਵਜੇ ਦਾ ਕੱਲ੍ਹ ਟਾਈਮ ਹੈ ਮੀਟਿੰਗ ਦਾ, ਪਰ ਅਸੀਂ ਇਹ ਗੱਲ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਦਾਂ ਦੇ ਜਿਹੜੇ ਧੱਕੇਸ਼ਾਹੀ ਹੈ ਇਹ ਤੇ ਬਰਦਾਸ਼ਤ ਹੋਣੀ ਨਹੀਂ। ਪਰ ਜੋ ਸਾਨੂੰ ਤਹਿਸੀਲਦਾਰ ਸਾਹਿਬ ਨੇ ਕਹਿਣ ਦੇ ਉੱਤੇ ਕਿ ਕੱਲ੍ਹ ਸਾਨੂੰ ਬਾਰਾਂ ਵਜੇ ਦਾ ਟਾਈਮ ਸਾਡਾ ਮੀਟਿੰਗ ਦਾ ਰੱਖਿਆ ਉਹਨਾਂ ਨੇ, ਉਹਦੇ ਵਿੱਚ ਆਪਾਂ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇੱਦਾਂ ਦੇ ਜਿਹੜੀ ਕਾਰਵਾਈ ਆ ਉਹਦੇ 'ਤੇ ਵੀ ਬ੍ਰੇਕ ਲਾਵਾਂਗੇ ਔਰ ਜਿਹੜੀ ਵੀ ਆਪਾਂ ਕਾਰਵਾਈ ਕਰਾਂਗੇ ਉਹ ਗੁਰਦਾਸਪੁਰ ਵਪਾਰ ਮੰਡਲ ਦੇ ਨਾਲ ਸਲਾਹ ਮਸ਼ਵਰਾ ਕਰਕੇ ਆਪਣੀ ਅੱਗੇ ਜਿਹੜੀ ਆ ਗੱਲ ਕਰਾਂਗੇ ਤੇ ਨਾਲ ਦੀ ਨਾਲ ਜਿਨ੍ਹਾਂ ਵਪਾਰੀਆਂ ਦਾ ਨੁਕਸਾਨ ਹੋਇਆ ਵਾ ਉਹਦੇ ਬਾਰੇ ਵੀ ਮਾਨਯੋਗ ਡੀਸੀ ਸਾਹਿਬ ਉਹਦੇ ਬਾਰੇ ਸੋਚਣਗੇ। ਇਹਨਾਂ ਆਸ਼ਵਾਸਨ ਲੈਂਦੇ ਹੋਏ ਆਪਾਂ ਜੇ ਧਰਨਾ ਚੁੱਕਿਆ ਵਾ। ਸਵੇਰੇ ਅਸੀਂ ਆਪਣੇ ਵਪਾਰ ਮੰਡਲ ਦੇ ਨੁਮਾਇੰਦੇ ਲੈ ਕੇ ਮਾਨਯੋਗ ਡੀਸੀ ਸਾਹਿਬ ਕੋਲ ਜਾਵਾਂਗੇ ਜਾਂ ਏਡੀਸੀ ਸਾਹਿਬ ਕੋਲ ਜਾਵਾਂਗੇ, ਜਿਹੜੇ ਵੀ ਸਾਨੂੰ ਬੁਲਾਉਣਗੇ ਉੱਥੇ ਜਾਵਾਂਗੇ, ਬਖੂਬੀ ਦੇ ਨਾਲ ਆਪਣੀ ਗੱਲ ਰੱਖਾਂਗੇ, ਇੰਕਰੋਚਮੈਂਟ ਦੀ ਵੀ ਗੱਲ ਰੱਖਾਂਗੇ, ਟ੍ਰੈਫਿਕ ਦੀ ਸਮੱਸਿਆ ਉਹਦੀ ਗੱਲ ਰੱਖਾਂਗੇ।
ਸ਼ਹਿਰ ਦੇ ਸਾਰੀ ਵਪਾਰੀ ਮੰਡਲ ਮੱਕੀ ਜਿਹੜਾ ਅਸੀਂ ਸਵੇਰੇ ਨਜਾਇਜ਼ ਕਬਜ਼ਾ ਛਡਾਇਆ, ਉਸ ਸੰਬੰਧੀ ਮਿਲਣ ਆਏ ਸੀਗੇ। ਉਹਨਾਂ ਨੇ ਸਾਨੂੰ ਕਈ ਮੰਗਾਂ ਰੱਖੀਆਂ ਤੇ ਸਾਡੇ 'ਚ ਕਈ ਗੱਲਾਂ ਮੱਕੀ ਗੱਲਬਾਤ ਹੋਈ। ਪਹਿਲੀ ਤੇ ਗੱਲਬਾਤ ਇਹੀ ਹੋਈ ਕਿ ਜਿਹੜਾ ਵੀ ਉਹਨਾਂ ਨੇ ਕਿਹਾ ਕਿ ਜਿਹਨਾਂ ਵੀ ਨਜਾਇਜ਼ ਕਬਜ਼ੇ ਆ, ਅਸੀਂ ਆਪਣੇ ਪੱਧਰ ਤੇ ਹੀ ਆਪਣੇ ਵਪਾਰੀਆਂ ਨੂੰ ਕਹਿ ਕੇ ਪਿੱਛੇ ਛਡਾਵਾਂਗੇ, ਸਾਨੂੰ ਜਿਹੜੀ ਯੈਲੋ ਮਾਰਕਿੰਗ ਲਾਈਟ ਆ ਉਹ ਕਰਵਾ ਦਿੱਤੀ ਜਾਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਭਰੋਸਾ ਦਿੰਦਾ ਕਿ ਅਸੀਂ ਇੱਕ ਦੋ ਦਿਨ ਵਿੱਚ ਹੀ ਉਹ ਯੈਲੋ ਲਾਈਟਿੰਗ ਕਰਾ ਕੇ ਬਲਿੰਕਿੰਗ ਲਾਈਟ ਲਵਾ ਕੇ ਮਾਰਕਿੰਗ ਕਰ ਦਾਂਗੇ, ਉਸ ਤੋਂ ਪਿੱਛੇ ਰਹਿਣ ਤਾਂ ਕਿ ਕੋਈ ਅੱਗੇ ਨਾ ਆਏ।
ਸੈਕਿੰਡ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਕਿ ਕਿਤੇ ਇੱਕ ਚੌਂਕ ਦੀ ਗੱਲ ਕੀਤੀ ਹੈ ਕਿ ਉੱਥੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ ਹੈ ਤਾਂ ਕਿ ਜਿਹੜੀ ਗੱਡੀਆਂ ਨਜਾਇਜ਼ ਆਉਂਦੀਆਂ ਜਾਂ ਜੇ ਰੁਕਦੀਆਂ ਨਹੀਂ ਹੈ, ਉਸ ਸੰਬੰਧੀ ਵੀ ਟ੍ਰੈਫਿਕ ਪੁਲਿਸ ਨੂੰ ਕੀਤਾ ਜਾਵੇ। ਇਸ ਸੰਬੰਧੀ ਐਸਐਸਪੀ ਸਾਹਿਬ ਨੂੰ ਲੈਟਰ ਵੀ ਕੱਢ ਦਿੰਦੇ ਆ। ਤੇ ਦੂਸਰੀ ਗੱਲ, ਮੈਂ ਆਪਣੀ ਟੀਮ ਜਿਹੜੇ ਮੇਰੇ ਆਰਟੀਓ ਆਫਿਸ ਵੱਲੋਂ ਗਏ ਆ, ਉਹ ਵੀ ਚੈਕਿੰਗ ਰੱਖਣਗੇ ਕਿ ਕੋਈ ਵੀ ਨਜਾਇਜ਼ ਤਰੀਕੇ ਨਾਲ, ਗਲਤ ਢੰਗ ਨਾਲ ਸੜਕ ਦੇ ਉੱਤੇ ਗੱਡੀ ਨਾ ਲਾ ਦੇ, ਤਾਂ ਕਿ ਆਵਾਜਾਈ ਜਿਹੜੀ ਆ ਉਹ ਰੁਕੇ ਨਾ। ਤੀਸਰੀ ਗੱਲ, ਅੱਜ ਦੀ ਕਾਰਵਾਈ ਦੀ ਗੱਲ ਮੈਂ ਇਹੀ ਕਹਾਂਗਾ ਕਿ ਇਹ ਕਾਰਵਾਈ ਜਸਟ ਇੱਕ ਸੰਦੇਸ਼ ਹੈ ਮੇਰੇ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ, ਹੋਰ ਬਟਾਲਾ, ਅਹ ਡੇਰਾ ਬਾਬਾ ਨਾਨਕ, ਧਾਰੀਵਾਲ, ਕਾਦੀਆਂ, ਦੀਨਾਨਗਰ, ਸਾਰਿਆਂ ਨੂੰ ਇਹੀ ਹੈ ਬੇਨਤੀ ਹੈ ਕਿ ਅਸੀਂ ਇੰਨਾ ਵੀ ਨਜਾਇਜ਼ ਧੱਕਾ ਨਾ ਕਰੀਏ, ਇਨਕਰੋਚ ਕਰੀਏ, ਤਾਂ ਕਿ ਆਮ ਪਬਲਿਕ ਦਾ ਆਣਾ ਜਾਣਾ ਔਖਾ ਹੋ ਜੇ। ਤੇ ਵਪਾਰੀਆਂ ਨੇ ਇਹ ਬੜਾ ਮਤਲਬ ਇੱਕ ਵਧੀਆ ਲੱਗਿਆ ਉਹਨਾਂ ਨਾਲ ਗੱਲਬਾਤ ਕਰਕੇ। ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਦੱਸੋ, ਅਸੀਂ ਆਪ ਹੀ ਆਪਣੇ ਜਿਹੜੇ ਸ਼ਾਪਕੀਪਰ ਦਾ ਉਹਨਾਂ ਨੂੰ ਕਹਿ ਕੇ ਨਜਾਇਜ਼ ਕਬਜ਼ੇ ਛਡਾਵਾਂਗੇ। ਉਹਨਾਂ ਨੇ ਭਰੋਸਾ ਦਵਾਇਆ ਤੇ ਉਹਨਾਂ ਦੇ ਨਾਲ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਕਹਾਂਗਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਹੈ, ਤਾਂ ਅਸੀਂ ਅਸੀਂ ਗੁਰਦਾਸਪੁਰ ਜ਼ਿਲ੍ਹੇ ਨੂੰ, ਸਾਡੀ ਕੋਸ਼ਿਸ਼ ਹੈ, ਇੱਕ ਵਧੀਆ ਸੁੰਦਰ ਜ਼ਿਲ੍ਹਿਆਂ ਵਿੱਚ ਲੈ ਕੇ ਆਈਏ।